ਉਹ ਇਹ ਕਹਿੰਦੇ ਆ ਕਿ ਇੰਨਾ ਟਾਈਮ ਥੋੜ੍ਹੀ ਹੈ ਹੁਣ ਪੁਲਿਸ ਕੋਲ ਕਿ ਭਾਨਾ ਸਿੱਧੂ ਵਰਗਿਆਂ ਨੂੰ ਇੰਨਾ ਨੰਗਾ ਕਰਕੇ ਕੁੱਟੇਗੀ, ਤਸ਼ੱਦਦ ਕਰੇਗੀ ਜਾਂ ਠੰਡਾ ਪਾਣੀ ਬਰਫ਼ ਵਾਲਾ ਪਾਇਆ ਜਾਊਗਾ।
ਨਹੀਂ, ਕੁੱਟਣ ਤੇ ਕੀ ਟਾਈਮ ਲੱਗਦਾ ਜੀ? ਆਓ ਕੱਢੋ ਇਹਨੂੰ ਬਾਹਰ, ਆਓ ਪਵਾਈਏ ਇਹਦੀਆਂ ਚੀਕਾਂ। ਸ਼ਾਮ ਨੂੰ ਦਾਰੂ ਪੀ ਲਓ, ਦਾਰੂ ਪੀ ਕੇ ਉਹਨਾਂ ਖਾਤਰ ਤਾਂ ਖੇਡ ਹੁੰਦੀ ਹੈ ਕੁੱਟਣਾ। ਮੈਂ ਤਾਂ ਰਿਹਾ ਨਾ ਦੋ ਵਾਰ ਸੀ ਆਈ ਏ ਸਟਾਫ। ਪੰਜਾਬ ਪੁਲਿਸ ਪਹਿਲਾਂ ਹੀ ਬਹੁਤ ਵੱਡੀ ਪੱਧਰ ਤੇ ਬਦਨਾਮ ਹੋਈ ਹੋਈ ਆ। ਇੱਕ ਤਾਂ ਕਹਿੰਦਾ ਮੂੰਹ ਨੂੰ ਖੂਨ ਲੱਗਿਆ ਹੋਇਆ, ਇਹ ਤਾਂ ਖੂਨ ਨਾਲ ਲਿਬੜੀ ਹੋਈ ਹੈ। ਮਾੜਾ ਜਿਹਾ ਉੱਤੋਂ ਇਸ਼ਾਰਾ ਚਾਹੀਦਾ, ਇਹ ਸ਼ਿਕਾਰੀ ਕੁੱਤੇ ਵਾਂਗੂ ਪਿੱਛੇ ਪੈ ਜਾਂਦੇ ਨੇ। ਮੈਂ ਕਹਿੰਦਾ ਭਾਨਾ ਸਿੱਧੂ ਕੀ ਚੈਲੰਜ ਹੈ ਇਸ ਸਟੇਟ ਲਈ ਜੇ ਆਪਾਂ ਦੇਖੀਏ? ਉਹ ਮੁੱਦੇ ਉਠਾਉਂਦਾ, ਉਹ ਬੋਲਦਾ, ਸੋਸ਼ਲ ਮੀਡੀਆ ਤੇ ਉਹ ਗੱਲ ਕਰਦਾ, ਮਤਲਬ ਕਰ ਲੈਣ ਦੋ। ਉਹ ਚਾਹੁੰਦੇ ਨੇ ਇਸ ਧਰਤ ਤੇ ਕੋਈ ਫੁੱਲ ਨਾ ਖਿੜੇ। ਮੈਂ ਕਹਿੰਦਾ ਅੰਮ੍ਰਿਤਪਾਲ ਦੀ ਮੈਂ ਕਿੰਨੀ ਆਲੋਚਨਾ ਕਰਦਾ ਰਿਹਾ, ਜਦੋਂ ਉਹਦੇ ਨਾਲ ਧੱਕਾ ਹੋਇਆ ਮੈਂ ਪੂਰਾ ਡਟ ਕੇ ਬੋਲਿਆ। ਭਾਨੇ ਹੋਰਾਂ ਦੀ, ਲੱਖੇ ਸਿਧਾਣੇ ਦੀ ਜਿਹੜਾ ਤਰੀਕਾ, ਮੈਂ ਉਹਦੀ ਵਕਾਲਤ ਨਹੀਂ ਕਰਦਾ, ਆਲੋਚਨਾ ਮੈਂ ਕਰਦਾ ਰਹਿੰਦਾ ਵੀ ਇਹ ਵੀ ਦਬਾਅ ਵਾਲੀ, ਦਹਿਸ਼ਤ ਵਾਲੀ, ਡਰਾਉਣ ਵਾਲੀ ਗੱਲ ਕਰਦੇ ਨੇ। ਜਿਵੇਂ ਕਹਿੰਦੇ ਨੇ ਤਸ਼ੱਦਦ ਕੀਤਾ, ਜੇ ਸਹੀ ਆ ਇਹ ਤਾਂ ਬਹੁਤ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਸੀ ਆਈ ਏ ਸਟਾਫਾਂ ਦੇ ਵਿੱਚ ਜਦੋਂ ਜਾਂਦੇ ਨੇ, ਇਹ ਤਾਂ ਉਹਨਾਂ ਦਾ ਰਿਵਾਜ ਆ, ਨੰਗਾ ਕਰਦੇ ਨੇ। ਮੈਨੂੰ ਵੀ ਦੋ ਵਾਰ ਸੀ ਆਈ ਏ ਸਟਾਫ 'ਚ ਰੱਖਿਆ। ਕਾਨੂੰਨੀ ਤੌਰ ਤੇ ਪੁਲਿਸ ਨੂੰ ਕਿਸੇ ਨੂੰ ਜਿਸਮਾਨੀ ਤਸ਼ੱਦਦ ਕਰਨ ਦਾ ਕੋਈ ਹੱਕ ਨਹੀਂ। ਜੋ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਵੀ ਸਾਰਾ ਥਾਣਾ ਸੀਸੀਟੀਵੀ ਨਾਲ ਕਵਰ ਹੋਣਾ ਚਾਹੀਦਾ, ਹਦਾਇਤਾਂ ਦਿੱਤੀਆਂ ਹੋਈਆਂ ਨੇ, ਉਹਨਾਂ 'ਚ ਇੱਕ ਨਹੀਂ ਫਾਲੋ ਕੋਈ ਕਰਦਾ। ਤੇ ਮੈਂ ਭਾਨੇ ਸਿੱਧੂ ਹੋਰਾਂ ਦੀ ਆਲੋਚਨਾ ਨਹੀਂ ਕਰਦਾ, ਮੈਂ ਕਹਿੰਦਾ ਟਰੈਵਲ ਏਜੰਟਾਂ ਨੇ ਧਾਂਦਲੀ ਮਚਾ ਰੱਖੀ ਹੈ। ਹੁਣ ਜਿਹਦੇ ਪੈਸੇ ਮੁੜ ਜਾਂਦੇ ਨੇ ਉਹਦੇ ਖਾਤਰ ਤਾਂ ਭਾਨਾ ਫਿਰ ਦੇਵਤੀ ਹੈ ਨਾ ਜੀ। ਜਿਵੇਂ ਆਇਆ ਵੀ ਮੇਰੇ ਪੰਦਰਾਂ ਲੱਖ ਮੁੜਾਏ, ਅਸੀਂ ਪੈਸੇ ਦੇਣਾ ਚਾਹੁੰਦੇ ਸੀ ਉਹਨੂੰ, ਉਹਨਾਂ ਨੇ ਨਹੀਂ ਲਏ, ਵੀ ਇਹਨਾਂ ਦੇ ਨੱਥ ਤਾਂ ਪਾਓ ਤੁਸੀਂ, ਕਿਉਂਕਿ ਜਿਹੜੇ ਟਰੈਵਲ ਏਜੰਟ ਨੇ ਉਹ ਅਫਸਰਸ਼ਾਹਾਂ ਨਾਲ ਰਲੇ ਹੋਏ ਨੇ, ਉਹ ਸਿਆਸਤਦਾਨਾਂ ਨਾਲ ਰਲੇ ਹੋਏ ਨੇ। ਇਹ ਇਹ ਜਿਹੜਾ ਮਾਫੀਆ ਬਣਦਾ ਇਸੇ ਤਰ੍ਹਾਂ ਬਣਦਾ ਨਾ ਜੀ।
ਪੰਜਾਬ ਸੂਬੇ ਵਿੱਚ ਪੁਲਿਸ ਦਾ ਕਲਚਰ ਕੀ ਹੈ ਜਾਂ ਪੁਲਿਸ ਦਾ ਰਵੱਈਆ ਜਿਹੜਾ ਰਹਿੰਦਾ ਆਮ ਲੋਕਾਂ ਦੇ ਪ੍ਰਤੀ ਉਹ ਕੀ ਹੁੰਦਾ ਹੈ? ਹਾਲਾਂਕਿ ਗੱਲਾਂ ਇਹ ਹੋ ਰਹੀਆਂ ਨੇ ਕਿ ਜਿਹੜੇ ਚਿੱਟੇ ਦੇ ਤਸਕਰ ਹੈ ਉਹ ਫੜਨ ਦੇ ਵਿੱਚ ਫਾਡੀ ਹੈ ਪੁਲਿਸ, ਜਿਹੜਾ ਕੋਈ ਗਲਤ ਕੰਮ ਕਰਦਾ ਸੂਬੇ ਦੇ ਅੰਦਰ ਉਹਨਾਂ ਨੂੰ ਫੜਨ 'ਚ ਪੁਲਿਸ ਫਾਡੀ ਹੈ, ਪਰ ਜਿਹੜਾ ਥੋੜਾ ਇਸ਼ੂ ਦੇ ਉੱਤੇ ਬੋਲ ਦੇਵੇ ਉਹਦਾ ਢੰਗ ਤਰੀਕਾ ਕੀ ਹੈ ਉਹਦੇ ਉੱਤੇ ਬਾਅਦ 'ਚ ਜਾਂਦੇ ਆ, ਪਰ ਟਾਰਗੇਟ ਜਦੋਂ ਸਰਕਾਰ ਹੁੰਦੀ ਹੈ ਤੇ ਉਸ ਨੂੰ ਚੱਕ ਲਿਆ ਜਾਂਦਾ। ਫਿਰ ਪਰਚਿਆਂ ਦੀ ਰਾਜਨੀਤੀ, ਪਰਚਾ ਇੱਕ ਨਹੀਂ, ਇੱਕ 'ਚੋਂ ਜ਼ਮਾਨਤ ਮਿਲਦੀ ਹੈ, ਦੂਜਾ ਪਰਚਾ ਤਿਆਰ। ਇਹ ਅੱਜ ਕੱਲ੍ਹ ਹੋ ਰਿਹਾ ਭਾਨਾ ਸਿੱਧੂ ਦੇ ਨਾਲ। ਮਾਲਵਿੰਦਰ ਸਿੰਘ ਮਾਲੀ ਹੋਰਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇਹ ਉਹਨਾਂ ਵਿੱਚੋਂ ਇੱਕ ਨੇ ਜਿਹੜੇ ਭਾਨਾ ਸਿੱਧੂ ਜਾਂ lakha sidhana ਦੀ ਗਤੀਵਿਧੀ ਨੂੰ ਲੈ ਕੇ ਸਿਆਸਤ ਦੇ ਬਾਰੇ ਕਈ ਤਰ੍ਹਾਂ ਦੀ ਆਲੋਚਨਾ ਆਪਣੇ ਹਿਸਾਬ ਨਾਲ ਕਰਦੇ ਰਹਿੰਦੇ ਆ, ਪਰ ਹੁਣ ਜਿਹੜੀ ਰਾਜਨੀਤੀ ਹੋ ਰਹੀ ਹੈ ਜਾਂ ਪਰਚੇ ਹੋ ਰਹੇ ਨੇ ਉਸ ਦੇ ਉੱਤੇ ਇਹਨਾਂ ਦਾ ਕੀ ਸਟੈਂਡ ਹੈ, ਕੀ ਸੋਚਦੇ ਨੇ, ਅਸੀਂ ਗੱਲਬਾਤ ਕਰਾਂਗੇ। ਮਾਲੀ ਸਾਹਿਬ, ਅਸੀਂ ਕਾਫੀ ਵਾਰੀ ਗੱਲ ਕੀਤੀ ਹੈ ਪੁਲਿਸ ਦੇ ਕੰਮ ਕਰਨ ਦੇ ਵਿਹਾਰ ਤੇ ਤਰੀਕੇ ਦੇ ਉੱਤੇ, ਤਾਂ ਜਿਹੜੀ ਉਹਨਾਂ ਦੀ ਜਿਹੜੀ ਇੱਕ ਸ਼ੈਲੀ ਹੈ ਉਸ ਦੇ ਉੱਤੇ ਬਦਲਦੀ ਵੀ ਰਹੀ ਹੈ ਤੇ ਕਦੇ ਕਿਵੇਂ ਕਦੇ ਕਿਵੇਂ। ਤੁਸੀਂ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੁਲਿਸ ਨਾਲ ਵੀ ਵਾਹ ਪੈਂਦਾ ਰਿਹਾ। ਅੱਜ ਕੱਲ੍ਹ ਪੁਲਿਸ ਦਾ ਜਿਹੜਾ ਰਵੱਈਆ ਜਾਂ ਕੰਮ ਕਰਨ ਦਾ ਤਰੀਕਾ ਉਹਨੂੰ ਪਹਿਲੀ ਨਜ਼ਰੇ ਕਿਵੇਂ ਵੇਖਦੇ ਹੋ?
ਮਤਲਬ ਇੱਕ ਵਾਕ ਦੇ ਵਿੱਚ ਕਹਿਣਾ ਹੋਵੇ, ਜਿਵੇਂ ਭਾਰਤ ਦੇ ਵਿੱਚ ਹੋ ਰਿਹਾ, ਪੰਜਾਬ ਆ ਜਿਹੜੀ ਪੁਲਿਸ ਸਟੇਟ ਬਣਾਈ ਜਾ ਰਹੀ ਹੈ।
ਪੰਜਾਬ ਪੁਲਿਸ ਪਹਿਲਾਂ ਹੀ ਬਹੁਤ ਵੱਡੀ ਪੱਧਰ ਤੇ ਬਦਨਾਮ ਹੋਈ ਹੋਈ ਆ। ਇੱਕ ਤਾਂ ਕਹਿੰਦਾ ਮੂੰਹ ਨੂੰ ਖੂਨ ਲੱਗਿਆ ਹੋਇਆ, ਇਹ ਤਾਂ ਖੂਨ ਨਾਲ ਲਿਬੜੀ ਹੋਈ ਆ। ਤੇ ਉਹ ਇਨਸਾਫ ਨਹੀਂ ਜਿਹੜਾ ਮਿਲਿਆ ਨਾ ਜੀ, ਜਿਹੜਾ ਮਤਲਬ ਉਸ ਵੇਲੇ ਫਿਰ ਬਾਦਲ ਸਾਹਿਬ ਨੇ ਧਰੋਹ ਕੀਤਾ, ਵਾਅਦੇ ਕਰਕੇ ਸਜ਼ਾਵਾਂ ਦੇਣ ਦੇ ਜਾਂਚਾਂ ਦਾ, ਇਹਨਾਂ ਨੂੰ ਸ਼ਹਿ ਮਿਲ ਗਈ। ਮਾੜਾ ਜਿਹਾ ਉੱਤੋਂ ਇਸ਼ਾਰਾ ਚਾਹੀਦਾ, ਇਹ ਸ਼ਿਕਾਰੀ ਕੁੱਤੇ ਵਾਂਗੂ ਪਿੱਛੇ ਪੈ ਜਾਂਦੇ ਨੇ। ਮੈਂ ਕਹਿੰਦਾ ਭਾਨਾ ਸਿੱਧੂ ਕੀ ਚੈਲੰਜ ਹੈ ਜੀ ਸਟੇਟ ਲਈ ਜੇ ਆਪਾਂ ਦੇਖੀਏ? ਉਹ ਮੁੱਦੇ ਉਠਾਉਂਦਾ, ਉਹ ਬੋਲਦਾ, ਸੋਸ਼ਲ ਮੀਡੀਆ ਤੇ ਉਹ ਗੱਲ ਕਰਦਾ, ਮਤਲਬ ਕਰ ਲੈਣ ਦੋ।
ਹੂੰ
ਮਤਲਬ ਇਹ ਇਹਨਾਂ ਦਾ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਨਾ, ਜਿਵੇਂ ਮੋਦੀ ਤੁਰਿਆ ਸੀ ਕਾਂਗਰਸ ਮੁਕਤ ਭਾਰਤ, ਫਿਰ ਸਵਾਲ ਮੁਕਤ ਮੀਡੀਆ, ਫਿਰ ਅੰਦੋਲਨ ਮੁਕਤ ਸੜਕ ਤੇ ਫਿਰ ਵਿਰੋਧੀ ਧਿਰ ਮੁਕਤ ਸੰਸਦ।
ਹੂੰ
ਇਹੀ ਭਗਤ bhagwant mann ਚੱਲ ਰਿਹਾ। ਤੁਸੀਂ ਕੱਲ੍ਹ ਦੀ ਸਪੀਚ ਸੁਣੋ, ਕਹਿੰਦਾ ਕਿਹੜੀ ਵਿਰੋਧੀ ਧਿਰ? ਵਿਰੋਧੀ ਧਿਰ ਹੈ ਹੀ ਨਹੀਂ। ਇਸ ਕਰਕੇ ਹੁਣ ਇਹ ਉਹੀ ਗੱਲ, ਇਹ ਉਹੀ ਚਾਹੁੰਦੇ ਨੇ ਵੀ ਉਹ ਚਾਹੁੰਦੇ ਨੇ ਇਸ ਧਰਤ ਤੇ ਕੋਈ ਫੁੱਲ ਨਾ ਖਿੜੇ, ਜਿਹੜਾ ਖਿੜੇ ਬਸ ਉਹਨਾਂ ਦੀ ਕਣਸ ਦੀ ਸਜਾਵਟ ਬਣੇ। ਉਹ ਚਾਹੁੰਦੇ ਨੇ ਇੱਕ ਧਰਤ ਤੇ ਕੋਈ ਬੋਲ ਨਾ ਉੱਗੇ, ਜੇ ਕੋਈ ਬੋਲੇ ਬਸ ਉਹਨਾਂ ਦੀ ਹਾਮੀ ਭਰੇ।
ਭਾਨਾ ਸਿੱਧੂ ਜਾਂ ਕੋਈ ਹੋਰ ਹੋਰ ਵੀ ਹਸਤੀਆਂ ਨੇ ਜਾਂ ਤੁਹਾਡੇ ਵਰਗੇ ਲੋਕ ਵੀ ਬੇਬਾਕੀ ਦੇ ਨਾਲ ਆਪਣੀ ਗੱਲ ਰੱਖਦੇ ਆ, ਕੀ ਇਹਦਾ ਮਤਲਬ ਵਿਰੋਧੀ ਧਿਰ ਜੇ ਆਪਾਂ ਦੇਖੀਏ ਵੈਸੇ ਤਾਂ ਮੁੱਖ ਤੌਰ ਦੇ ਉੱਤੇ ਕਾਂਗਰਸ ਪਾਰਟੀ ਹੈ ਅਖਲਾਕੀ ਜਿਵੇਂ ਦੇਖੀਏ ਨਿਯਮਾਂ ਮੁਤਾਬਕ, ਪਰ ਕਾਂਗਰਸ ਵੀ ਕਹਿੰਦੇ ਚੁੱਪ ਚਪੀਤੀ ਹੈ, ਡਰੇ ਹੋਏ ਬਹੁਤ ਨੇ, ਤੇ ਜੇ ਇੱਕਾ ਦੁੱਕਾ ਲੀਡਰ ਬੋਲਣ ਲੱਗਦੇ ਨੇ, ਲੋਕ ਬੋਲਣ ਲੱਗਦੇ ਨੇ, ਤਾਂ ਉਹਨਾਂ ਨੂੰ ਫਿਰ ਆਵਾਜ਼ ਬੰਦ ਕਰਨ ਦੇ ਲਈ ਤਰੀਕੇ ਬੜੇ ਲੱਭ ਲਏ ਸਰਕਾਰ ਨੇ।
ਨਹੀਂ, ਆਪਾਂ ਕਈ ਵਾਰ ਗੱਲ ਕੀਤੀ ਆ, ਪੰਜਾਬ ਲੀਹੋਂ ਲੱਥਿਆ ਹੋਇਆ, ਭਟਕਿਆ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਕਿੱਡੀ ਹੈ ਜੀ ਸਾਡੇ ਲਈ ਮਾਰਗ ਸੇਧ। ਜਿਹੜੀ ਗੱਲ ਨਾਲ ਉਹਨਾਂ ਦੀ ਕੋਈ ਸਾਂਝ ਨਹੀਂ ਸੀ, ਉਹਨਾਂ ਖਾਤਰ ਕੁਰਬਾਨੀ ਦਿੱਤੀ ਧਰਮ ਕੋਈ ਮੰਨੇ ਨਾ ਮੰਨੇ, ਪਰ ਧਰਮ ਦੇ ਆਧਾਰ ਤੇ ਵਿਤਕਰਾ ਜਾਂ ਪੱਖਬਾਜ਼ੀ ਹੈ ਜਿਹੜੀ, ਉਹਦੇ ਖਿਲਾਫ ਸ਼ਹਾਦਤ ਦਿੱਤੀ ਹੈ।
ਜੀ।
ਇਹ ਇਹ ਤੋਂ ਅਸੀਂ ਭਟਕੇ ਹੋਏ ਹਾਂ, ਜਿਹਦੇ ਕਰਕੇ ਸਾਡੇ ਵਿਚਾਰ ਨੇ ਵਿਰੁੱਧ। ਮੈਂ ਕਹਿੰਦਾ ਅੰਮ੍ਰਿਤਪਾਲ ਦੀ ਮੈਂ ਕਿੰਨੀ ਆਲੋਚਨਾ ਕਰਦਾ ਰਿਹਾ, ਜਦੋਂ ਉਹਦੇ ਨਾਲ ਧੱਕਾ ਹੋਇਆ ਮੈਂ ਪੂਰਾ ਡਟ ਕੇ ਬੋਲਿਆ ਵੀ ਇਹ ਪੂਰਾ ਝੂਠ ਆ। ਭਾਨੇ ਹੋਰਾਂ ਦੀ, ਲੱਖੇ ਸਿਧਾਣੇ ਦੀ ਜਿਹੜਾ ਤਰੀਕਾ, ਮੈਂ ਉਹਦੀ ਵਕਾਲਤ ਨਹੀਂ ਕਰਦਾ, ਆਲੋਚਨਾ ਮੈਂ ਕਰਦਾ ਰਹਿੰਦਾ ਵੀ ਇਹ ਵੀ ਦਬਾਅ ਵਾਲੀ, ਦਹਿਸ਼ਤ ਵਾਲੀ, ਡਰਾਉਣ ਵਾਲੀ ਗੱਲ ਕਰਦੇ ਨੇ, ਪੋਲਿਟਿਕਸ ਦੀ ਗੱਲ, ਨੀਤੀਆਂ ਪਾਲਸੀਆਂ ਦੀ ਨਹੀਂ ਕਰਦੇ। ਪਰ ਜੋ ਕੁਝ ਉਹਦੇ ਨਾਲ ਕੀਤਾ, ਜਿਵੇਂ ਕਹਿੰਦੇ ਨੇ ਤਸ਼ੱਦਦ ਕੀਤਾ, ਜੇ ਸਹੀ ਆ, ਇਹ ਤਾਂ ਬਹੁਤ ਮਨੁੱਖੀ ਅਧਿਕਾਰਾਂ ਦੀ ਉਲੰਘਣਾ। ਦੇਖੋ, ਸੀਆਈਏ ਸਟਾਫਾਂ ਦੇ ਵਿੱਚ ਜਦੋਂ ਜਾਂਦੇ ਨੇ, ਇਹ ਤਾਂ ਉਹਨਾਂ ਦਾ ਰਿਵਾਜ ਆ, ਨੰਗਾ ਕਰਦੇ ਨੇ। ਮੈਨੂੰ ਵੀ ਦੋ ਵਾਰ ਸੀਆਈਏ ਸਟਾਫ 'ਚ ਰੱਖਿਆ, ਪਰ ਇਸ ਤਰ੍ਹਾਂ ਦਾ ਤਸ਼ੱਦਦ, ਮਤਲਬ ਕਾਨੂੰਨੀ ਤੌਰ ਤੇ ਪੁਲਿਸ ਨੂੰ ਕਿਸੇ ਨੂੰ ਜਿਸਮਾਨੀ ਤਸ਼ੱਦਦ ਕਰਨ ਦਾ ਕੋਈ ਹੱਕ ਨਹੀਂ, ਇਹ ਮਨੁੱਖੀ ਹੱਕਾਂ ਦੀ ਉਲੰਘਣਾ। ਹੁਣ ਇਹੋ ਜਿਹੇ ਮੌਕੇ ਆ ਕੇ ਉਹਨਾਂ ਨਾਲ ਤੁਹਾਡਾ ਵਿਚਾਰਾਂ ਦਾ ਲੱਖ ਵਖਰੇਵਾਂ, ਉਹਨਾਂ ਦੇ ਤਰੀਕੇ ਨਾਲ ਮਤਭੇਦ ਨੇ, ਪਰ ਪੁਲਿਸ ਦੇ ਖਿਲਾਫ ਹਰ ਇੱਕ ਨੂੰ ਡਟ ਕੇ ਬੋਲਣਾ ਚਾਹੀਦਾ।
ਪਰ ਜਿਹੜੇ ਲੋਕ ਇਸ ਗੱਲ ਦੀ ਵਕਾਲਤ ਕਰ ਰਹੇ ਆ ਕਿ ਭਾਨਾ ਸਿੱਧੂ ਦੀ ਜਿਸ ਤਰ੍ਹਾਂ ਦੀ ਢੰਗ ਤਰੀਕੇ ਹੁੰਦੇ ਸੀ ਜਾਂ ਕੋਈ ਹੋਰ ਸੀ, ਉਹ ਭਾਨਾ ਸਿੱਧੂ ਦੇ ਰਵੱਈਏ ਤੋਂ ਖੁਸ਼ ਨਾ ਹੋਣ, ਪਰ ਉਹ ਲੋਕ ਕਈ ਨਾ ਵਿੱਚ ਵਿੱਚ ਵਕਾਲਤ ਕਰਦੇ ਦਿਖਾਈ ਦੇ ਰਹੇ ਆ ਆਮ ਹੀ। ਉਹ ਇਹ ਕਹਿੰਦੇ ਆ ਕਿ ਇੰਨਾ ਟਾਈਮ ਥੋੜ੍ਹੀ ਆ ਹੁਣ ਪੁਲਿਸ ਕੋਲ ਕਿ ਭਾਨਾ ਸਿੱਧੂ ਵਰਗਿਆਂ ਨੂੰ ਇੰਨਾ ਨੰਗਾ ਕਰਕੇ ਕੁੱਟੇਗੀ, ਤਸ਼ੱਦਦ ਕਰੇਗੀ ਜਾਂ ਠੰਡਾ ਪਾਣੀ ਬਰਫ਼ ਵਾਲਾ ਪਾਇਆ ਜਾਊਗਾ। ਕਹਿੰਦਾ ਇੰਨਾ ਸਮਾਂ ਥੋੜ੍ਹਾ ਹੁੰਦਾ, ਪੁਲਿਸ ਨੇ ਹੋਰ ਵੀ ਬਥੇਰਾ ਕੰਮ ਕਰਨਾ।
ਨਹੀਂ, ਕੁੱਟਣ ਤੇ ਕੀ ਟਾਈਮ ਲੱਗਦਾ ਜੀ?
ਸ਼ਾਮ ਨੂੰ ਦਾਰੂ ਪੀ ਲਓ, ਦਾਰੂ ਪੀ ਕੇ ਉਹਨਾਂ ਖਾਤਰ ਤਾਂ ਖੇਡ ਹੁੰਦੀ ਹੈ ਕੁੱਟਣਾ। ਮੈਂ ਤਾਂ ਰਿਹਾ ਨਾ ਦੋ ਵਾਰ ਸੀਆਈਏ ਸਟਾਫ 'ਚ, ਮੈਂ ਟੌਰਚਰ ਵੀ ਕੀਤਾ, ਬਿਲਕੁਲ ਹੁੰਦਾ।
ਇਹ ਕੁਛ ਹੁੰਦਾ?
ਮਤਲਬ ਜਦੋਂ ਕਿਤੇ ਲਿਆਓ ਕੱਢੋ ਇਹਨੂੰ ਬਾਹਰ, ਆਓ ਪਵਾਈਏ ਇਹਦੀਆਂ ਚੀਕਾਂ। ਜੋ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਵੀ ਸਾਰਾ ਥਾਣਾ ਸੀਸੀਟੀਵੀ ਨਾਲ ਕਵਰ ਹੋਣਾ ਚਾਹੀਦਾ, ਹਦਾਇਤਾਂ ਦਿੱਤੀਆਂ ਹੋਈਆਂ ਨੇ, ਉਹਨਾਂ 'ਚ ਇੱਕ ਨਹੀਂ ਫਾਲੋ ਕੋਈ ਕਰਦਾ। ਜਿਹਤੇ ਪੈਂਦੀ ਹੈ ਉਦੋਂ ਉਹ ਬੋਲਦਾ। ਤੁਸੀਂ ਪਹਿਲਾਂ ਕਿਉਂ ਨਹੀਂ ਇਹ ਇਹਨਾਂ ਗੱਲਾਂ ਖਾਤਰ ਲੜਦੇ? ਮੈਂ ਭਾਨੇ ਸਿੱਧੂ ਰਾਂ ਦੀ ਆਲੋਚਨਾ ਨਹੀਂ ਕਰਦਾ, ਮੈਂ ਕਹਿੰਦਾ ਟਰੈਵਲ ਏਜੰਟਾਂ ਨੇ ਧਾਂਦਲੀ ਮਚਾ ਰੱਖੀ ਹੈ, ਇਹ 'ਚ ਕੋਈ ਰੌਲਾ ਨਹੀਂ। ਹੁਣ ਜਿਹਦੇ ਪੈਸੇ ਮੁੜ ਜਾਂਦੇ ਨੇ ਉਹਦੇ ਖਾਤਰ ਤਾਂ ਭਾਨਾ ਫਿਰ ਦੇਵਤੀ ਹੈ ਨਾ ਜੀ। ਜਿਵੇਂ ਆਇਆ ਵੀ ਮੇਰੇ ਪੰਦਰਾਂ ਲੱਖ ਮੁੜਾਏ, ਅਸੀਂ ਪੈਸੇ ਦੇਣਾ ਚਾਹੁੰਦੇ ਸੀ ਉਹਨੂੰ, ਉਹਨਾਂ ਨੇ ਨਹੀਂ ਲਏ, ਹੋ ਸਕਦਾ ਕਿਸੇ ਨੇ ਦੇਤੇ ਹੋਣ, ਇਹਨਾਂ ਗੱਲਾਂ ਬਾਰੇ ਮੈਂ ਨਹੀਂ ਪੈਂਦਾ। ਪਰ ਇਹਦੇ ਖਾਤਰ ਜ਼ਰੂਰ ਆ ਅੰਦੋਲਨ ਇੱਕ ਇਸ ਰੂਪ 'ਚ ਚਾਹੀਦਾ ਵੀ ਇਹਨਾਂ ਦੇ ਨੱਥ ਤਾਂ ਪਾਓ ਤੁਸੀਂ, ਕਿਉਂਕਿ ਜਿਹੜੇ ਟਰੈਵਲ ਏਜੰਟ ਨੇ ਉਹ ਅਫਸਰਸ਼ਾਹਾਂ ਨਾਲ ਰਲੇ ਹੋਏ ਨੇ, ਉਹ ਸਿਆਸਤਦਾਨਾਂ ਨਾਲ ਰਲੇ ਹੋਏ ਨੇ। ਇਹ ਇਹ ਜਿਹੜਾ ਮਾਫੀਆ ਬਣਦਾ ਇਸੇ ਤਰ੍ਹਾਂ ਬਣਦਾ ਨਾ ਜੀ, ਸਿਆਸਤਦਾਨ, ਮਾਇਆਧਾਰੀ ਅਫਸਰਸ਼ਾਹੀ ਤੇ ਠੱਗ ਮਾਫੀਆ, ਇਹ ਇੱਕ ਦੂਜੇ ਨੂੰ ਸ਼ਹਿ ਦਿੰਦੇ ਨੇ, ਜੁੜੇ ਹੋਏ ਨੇ। ਇਸੇ ਕਰਕੇ ਫਿਰ ਇੱਕ ਦੂਜੇ ਦੀ ਫੇਵਰ 'ਚ ਜਾਂਦੇ ਨੇ। ਮੈਂ ਕਹਿੰਦਾ ਜੇ ਪੰਚਾਇਤੀ ਤੌਰ ਤੇ ਤੁਸੀਂ ਕਿਤੇ ਇਕੱਠੇ ਹੋ ਕੇ ਜਾਂਦੇ ਹੋ ਪੰਚਾਇਤੀ ਤੌਰ ਤੇ ਤੁਸੀਂ ਬੰਦਿਆਂ ਨੂੰ ਬੁਲਾ ਕੇ ਸਾਹਮਣੇ ਗੱਲ ਕਰਦੇ ਹੋ, ਮੁੜਾਏ ਜਾ ਸਕਦੇ ਪੈਸੇ ਪਰ ਜੇ ਤੁਸੀਂ ਦਬਸ਼ ਵਾਲਾ ਹੀ ਤਰੀਕਾ ਜ਼ਿਆਦਾ ਵਰਤੋਗੇ, ਫਿਰ ਕਈ ਵਾਰ ਮੂਹਰੋਂ ਵੀ ਬੰਦਾ ਝੂਠ ਬੋਲ ਦਿੰਦਾ।
ਜੀ, ਜੀ।
ਅਗਲਾ ਕਹਿੰਦਾ ਦਿਓ ਸ਼ਿਕਾਇਤ ਸੱਚੀ ਝੂਠੀ। ਖਹਿਰੇ ਨਾਲ ਕੀ ਕੀਤਾ ਜੀ ਤੁਹਾਡੇ ਸਾਹਮਣੇ?
ਜੀ।
ਕੀ ਕਰ ਸਕੀ ਕਾਂਗਰਸ? ਉਹਦਾ ਦੇਖੋ ਏਡੀ ਵੱਡੀ ਪਾਰਟੀ ਆ, ਸ਼ਰੇਆਮ ਪਤਾ, ਮਤਲਬ ਉਹ ਗਵਾਹ ਵੀ ਨਹੀਂ ਬਣਿਆ ਸੀ ਉਹ ਬੰਦਾ ਉਦੋਂ ਤੱਕ ਜਦੋਂ ਕੇਸ ਪਾਇਆ, ਜਦੋਂ ਤੇ ਕੇਸ ਪਾਤਾ ਵੀ ਉਹਤੇ ਦਬਾਅ ਪਾ ਰਹੇ ਨੇ, ਗਵਾਹ ਬਾਅਦ ਚ ਬਣਿਆ। ਮੁੜ ਕੇ ਫਿਰ ਕਿੱਥੇ ਸੁਪਰੀਮ ਕੋਰਟ ਤੱਕ ਗਿਆ। bhagwant mann ਜਿਹੜਾ ਕਹਿੰਦਾ ਸੀ ਨਾ ਉਹ ਅੰਸਾਰੀ ਵਾਲੇ ਪੰਜਾਹ ਲੱਖ ਮੈਂ ਰੰਧਾਵੇ ਤੇ ਕੈਪਟਨ ਚੋਂ ਕੱਢੂੰ, ਤੇ ਹੁਣ ਜਿਹੜਾ ਕਰੋੜਾਂ ਦਿੱਤਾ ਇਸ ਗੱਲ ਖਾਤਰ, ਇਹ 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 ਕੌਣ ਭਰੂ? ਸੋ ਇਹ ਇਹ ਜਿਹੜੀ ਦਬਸ਼ ਦੀ, ਜਦੋਂ ਨਾ ਕੋਈ ਸਟੇਟ ਫਾਸ਼ੀਵਾਦੀ ਰਾਹ ਪੈ ਜੇ, ਫਿਰ ਉਹ ਜਿੱਥੇ ਵੀ ਕੋਈ ਦਬਸ਼ ਵਾਲੇ ਹੁੰਦੇ ਨੇ, ਚਾਹੇ ਭੀੜ ਤੰਤਰ ਆ, ਚਾਹੇ ਗੁੰਡਾ ਤੰਤਰ ਆ, ਚਾਹੇ ਗੈਂਗਸਟਰਵਾਦ ਆ ਜਾਂ ਕੋਈ ਹੋਰ ਆ, ਲੋਕਾਂ ਤੇ ਦਹਿਸ਼ਤ ਪਾਉਣੀ, ਡਰ ਬਿਠਾਉਣਾ, ਉਹਨਾਂ ਨੂੰ ਰਾਸ ਬਹਿ ਜਾਂਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਜਿਵੇਂ ਵਿਰੋਧੀ ਧਿਰ ਆਪਣਾ ਕੰਮ ਨਹੀਂ ਕਰ ਪਾ ਰਹੀ, ਉਵੇਂ ਸੱਤਾ ਧਿਰ ਵੀ ਕੰਮ ਨਹੀਂ ਕਰਦੀ। ਕਹਿੰਦੇ ਇਸੇ ਕਰਕੇ ਨਸ਼ਿਆਂ ਨੂੰ ਰੋਕਣ ਵਾਸਤੇ ਪਰਮਿੰਦਰ ਝੋਟਾ ਖੜਾ ਹੋਇਆ ਤੇ ਉਹਦੇ ਤੇ ਪਰਚੇ, ਇਧਰੋਂ ਠੱਗ ਟਰੈਵਲ ਏਜੰਟਾਂ ਨੂੰ ਰੋਕਣ ਵਾਸਤੇ ਜਾਂ ਕਿਸੇ ਹੱਦ ਤੱਕ ਠੱਲ ਪਾਉਣ ਵਾਸਤੇ ਖੜਾ ਭਾਨਾ ਸਿੱਧੂ ਹੋਇਆ ਤੇ ਉਹਦੇ ਤੇ ਪਰਚੇ। ਮਤਲਬ ਜਿਹੜਾ ਕੰਮ ਸਰਕਾਰ ਨੇ ਕਰਨਾ ਉਹ ਲੋਕ ਫਿਰ ਆਪ ਕਰਨ ਲੱਗਦੇ ਆ ਤੇ ਉਹਨਾਂ ਤੇ ਫਿਰ ਪਰਚੇ ਪੈ ਜਾਂਦੇ।
ਨਹੀਂ ਹੁੰਦਾ ਜੀ, ਜਦੋਂ ਤਬਦੀਲੀ ਲਈ ਕੋਈ ਸਿਆਸੀ ਵਰਤਾਂਤ ਨਾ ਸਿਰਜਿਆ ਜਾਵੇ, ਕੋਈ ਪਾਰਦਰਸ਼ੀ ਤਰੀਕੇ ਨਾਲ ਅਪਣਾਏ ਜਾਣ, ਕੋਈ ਜਵਾਬਦੇਹੀ ਵਾਲਾ ਅਮਲ ਨਾ ਸਾਹਮਣੇ ਹੋਵੇ, ਫਿਰ ਇਸੇ ਤਰ੍ਹਾਂ ਦੇ ਵਰੋਲੇ ਉੱਠਦੇ ਨੇ। ਫਿਰ ਲੋਕਾਂ ਨੂੰ ਐਂ ਲੱਗਦਾ, ਮਤਲਬ ਜਿਹੜੀ ਹੀਰੋ ਦੀ ਤਲਾਸ਼ ਆ ਨਾ, ਉਹ 'ਚ ਪੰਜਾਬ ਵੀ ਫਸਿਆ ਹੋਇਆ ਹੈ। ਆ ਗਿਆ ਵੀ ਆ ਗਿਆ ਦੀਪ ਸਿੱਧੂ ਆ ਗਿਆ, ਆ ਗਿਆ ਵੀ ਆ ਗਿਆ ਅੰਮ੍ਰਿਤਪਾਲ ਆ ਗਿਆ, ਆ ਗਿਆ ਵੀ ਆ ਗਿਆ ਲੱਖਾ ਬਾਈ ਆ ਗਿਆ। ਇਹ ਇਹ ਜਿਹੜੇ ਵਰੋਲੇ ਉੱਠਦੇ ਨੇ ਨਾ ਜੀ, ਫਿਰ ਲੋਕ ਇਹਨਾਂ ਤੋਂ ਆਸ ਕਰਦੇ ਨੇ। ਹੁਣ ਲੱਖਾ ਵੀ ਕਹਿੰਦੇ ਆ ਕਚਹਿਰੀ ਲਾਉਂਦਾ ਆਪਦੇ ਹਰ ਐਤਵਾਰ ਨੂੰ ਘਰੇ। ਹੁਣ ਉਹ ਕਿੰਨਾ ਕੁ ਜਿਹਦਾ ਜਿਹਨੂੰ ਇਨਸਾਫ ਮਿਲ ਗਿਆ ਵਾਹ ਵਾਹ ਕਰਦਾ ਹੋਊ, ਜਿਹੜਾ ਕੋਈ ਡਰ ਗਿਆ ਗਰੀਬ, ਜਿਹਨੂੰ ਐ ਲੱਗਦਾ ਮੇਰੇ ਨਾਲ ਧੱਕਾ ਹੋ ਗਿਆ, ਚੁੱਪ ਕਰ ਜਾਂਦਾ।
ਸੋ ਇਹ ਇੱਕ ਸਹੀ ਤਰੀਕਾ ਅਪਣਾਉਣਾ ਚਾਹੀਦਾ। ਮੈਂ ਮੈਂ ਤਾਂ ਵਾਰ-ਵਾਰ ਇਹਨਾਂ ਨੂੰ ਕਹਿਣਾ, ਤੁਸੀਂ ਕਹਿੰਦਾ ਮੈਂ ਐਮਪੀ ਖੜਾ ਹੂੰ, ਹੁਣ ਭਾਨਾ ਕਹਿ ਦੂੰ ਮੈਂ ਸੰਗਰੂਰ ਤੋਂ ਖੜਾ ਹੂੰ, ਕੋਈ ਜਥੇਬੰਦੀ ਤਾਂ ਬਣਾ ਲਓ, ਉਹਦਾ ਕੋਈ ਸਿਧਾਂਤ ਬਣਾ ਲਓ, ਕੋਈ ਜਵਾਬਦੇਹੀ ਬਣਾ ਲਓ, ਲੋਕਾਂ ਨੂੰ ਨਾਲ ਵੀ ਤੁਸੀਂ ਜੋੜੋ। ਸੋ ਇਹ ਹੀਰੋ ਦੀ ਤਲਾਸ਼ ਚੋਂ ਨਿਕਲਣ ਨਾਲ ਪਾਉਣ ਨੂੰ ਤਾਂ ਕੁਝ ਹੁੰਦਾ ਨਹੀਂ, ਮਤਲਬ ਇਸੇ ਤਰ੍ਹਾਂ ਹੁੰਦਾ, ਕਈਆਂ ਨੂੰ ਐਂ ਲੱਗਦਾ ਬਹੁਤ ਵਧੀਆ ਵਧੀਆ ਹੋਇਆ, ਕਈਆਂ ਨੂੰ ਇਸ ਤਰ੍ਹਾਂ ਲੱਗਦਾ ਨੰਗਾ। ਸੋ ਸਾਨੂੰ ਟਰੈਵਲ ਏਜੰਟਾਂ ਨੂੰ ਨੱਥ ਪਾਉਣ ਬਾਰੇ ਕਿੰਨੀ ਵਾਰ ਸਰਕਾਰਾਂ ਨੇ ਦਾਅਵੇ ਕੀਤੇ ਨੇ, ਐਂ ਕਰਾਂ ਜੀ, ਕੋਈ ਚੈਕਿੰਗ ਹੈ? ਮਤਲਬ ਕਿਤੇ ਰੈਗੂਲੇਟਿੰਗ ਅਥਾਰਟੀ ਹੋਏ ਨਹੀਂ। ਆ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਦੀਆਂ ਕੋਈ ਰੈਗੂਲੇਟ ਅਥਾਰਟੀ ਨਹੀਂ, ਪ੍ਰਾਈਵੇਟ ਸਕੂਲਾਂ ਦੀ ਕੋਈ ਰੈਗੂਲੇਟਰ ਅਥਾਰਟੀ ਨਹੀਂ।
ਬਹੁਤੇ ਤਾਂ ਜਿਹੜਾ ਡਿਪਟੀ ਕਮਿਸ਼ਨਰ ਦੇ ਹੱਥ ਹੁੰਦਾ, ਕਹਿੰਦੇ ਕਿ ਉਹਨੂੰ ਉਹਨੇ ਤੈਅ ਕਰਨਾ ਹੁੰਦਾ ਕਿ ਕਿਹੜਾ ਕਿਹੜੇ ਜ਼ਿਲ੍ਹੇ ਦੇ ਵਿੱਚ ਕੰਮ ਕਰੇ, ਇਮੀਗ੍ਰੇਸ਼ਨ ਵਾਲਾ ਕਿਹੜਾ ਨਾ ਕਰੇ। ਤੇ ਡਿਪਟੀ ਕਮਿਸ਼ਨਰ ਆ ਜਿਹੜੇ ਇਸ ਮਸਲੇ ਦੇ ਉੱਤੇ ਉਸ ਤਰ੍ਹਾਂ ਅੱਜ ਤੱਕ ਐਕਸ਼ਨ ਹੀ ਨਹੀਂ ਲੈ ਸਕੇ। ਐਨ ਆਰ ਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਬਹੁਤ ਵਾਰੀ ਕਿਹਾ ਕਿ ਜਿਹੜੇ ਜਿਹੜੇ ਬਲੈਕ ਲਿਸਟਡ ਜੇ ਨੇ ਜਾਂ ਉਹਨਾਂ ਦੇ ਸਾਰਿਆਂ ਦੇ ਅਸੀਂ ਲਾਇਸੈਂਸ ਰੱਦ ਕਰਾਂਗੇ, ਪਰ ਹੋਏ ਕਿੰਨਿਆਂ ਦੇ ਦੱਸਿਆ ਨਹੀਂ।
ਨਹੀਂ, ਇਹਨਾਂ ਨੇ ਤਾਂ ਤਰੀਕਾ ਨਵਾਂ ਬਣਾ ਲਿਆ। ਇਹ ਕਹਿੰਦੇ ਨੇ ਨਵੇਂ ਨੇ, ਚਲੋ ਨਵੇਂ ਹੈਗੇ ਨੇ ਕੁਦਰਤੀ ਤੌਰ ਤੇ, ਤੁਸੀਂ ਉਹਨਾਂ ਨੂੰ ਕੰਮ ਸਿੱਖਣ ਦਾ ਕੋਈ ਸਮਾਂ ਤਾਂ ਦਿਓ। ਇੱਕ ਮੰਤਰੀ ਆਇਆ, ਤਿੰਨ ਮਹਿਕਮੇ ਬਦਲਦੇ, ਦੋ ਉਹ ਤੋਂ ਬਦਲਦੇ, ਚਾਰ ਉਹ ਤੋਂ ਬਦਲਦੇ, ਮਹਿਕਮੇ ਬਦਲੀ ਜਾਂਦੇ ਨੇ। ਤੁਸੀਂ ਕਿਸੇ ਨੂੰ ਕੰਮ ਕਰਨ ਤਾਂ ਦਿਓ ਨਾ ਜੀ। ਠੀਕ ਆ, ਜੇ ਕਿਸੇ ਦਾ ਦੋਸ਼ ਆ, ਉਹ ਤੇ ਦੋਸ਼ ਲਾ ਕੇ ਤਬਦੀਲੀ ਕਰਨੀ ਹੋਰ ਤਰ੍ਹਾਂ ਦੀ ਗੱਲ ਆ। ਐਂ ਸੁਖਬੀਰ ਆ, ਉਹ ਸ਼੍ਰੋਮਣੀ ਕਮੇਟੀ 'ਚ ਕਿਸੇ ਨੂੰ ਬਣਨੇ ਨਹੀਂ ਦਿੰਦਾ, ਆਏ ਸਾਲ ਇਹ ਨਵੀਂ ਐਗਜ਼ੈਕਟਿਵ ਬਣਾ ਦਿੰਦਾ, ਆਏ ਸਾਲ ਨਵੀਂ ਐਗਜ਼ੈਕਟਿਵ ਬਣਾ ਦਿੰਦਾ, ਤੇ ਉਹਨਾਂ ਚਿਰ 'ਚ ਬੰਦਿਆਂ ਨੂੰ ਭੇਤ ਨਹੀਂ ਆਉਂਦਾ ਵੀ ਕਿਵੇਂ ਅਸੀਂ ਸਹੀ ਲੀਹ ਤੇ ਕੰਮ ਪਾਉਣਾ ਕਰਨਾ। ਫਿਰ ਚੱਲਦੀ ਚੱਲਦੀ ਉਹਦੀ ਆਪਦੀ ਆ। ਫਿਰ ਹੁਣ ਜਿਵੇਂ ਕਈ ਬੰਦੇ ਕਹਿੰਦੇ ਸੀ ਸਿੱਧੂ ਮੰਤਰੀ ਰਿਹਾ, ਕਰਕੇ ਦਿਖਾ ਦਿੰਦਾ। ਮੁੱਖ ਮੰਤਰੀ ਕੋਲੇ ਐਡੀ ਪਾਵਰ ਆ ਗਈ, ਮੰਤਰੀ ਕੋਈ ਕਰ ਹੀ ਨਹੀਂ ਸਕਦਾ। ਹੁਣ ਭਗਵੰਤ ਮਾਨ ਆ, ਭਗਵੰਤ ਮਾਨ ਤੋਂ ਬਿਨਾਂ ਕੋਈ ਚੂਕਦਾ? ਮਤਲਬ ਉਹ ਜਿਹੜੀ ਗੱਲ ਭਗਵੰਤ ਮਾਨ ਨੇ ਨਹੀਂ ਵੀ ਕੀਤੀ ਹੁੰਦੀ, ਉਹ ਹਰ ਇੱਕ ਨੂੰ ਬੋਲਣੀ ਪੈਂਦੀ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀਆਂ ਹਦਾਇਤਾਂ ਤੇ, ਚਾਹੇ ਉਹਨੂੰ ਪਤਾ ਹੀ ਨਾ ਹੋਵੇ ਮੈਂ ਕਿਹੜੀ ਹਦਾਇਤ ਦਿੱਤੀ ਆ। ਸੋ ਇਹ ਜਿਹੜਾ ਹੀਰੋਇਜ਼ਮ ਦਾ ਕਲਚਰ ਆ ਰਿਹਾ ਕਿਤੇ ਨਾ ਕਿਤੇ ਰੂਪ 'ਚ, ਇਹ ਕੋਈ ਸਮਾਜਿਕ ਤਬਦੀਲੀ ਲਈ ਮਤਲਬ ਲਾਹੇਵੰਦ ਨਹੀਂ ਹੁੰਦਾ ਮੇਰੇ ਹਿਸਾਬ ਨਾਲ।
ਜੀ, ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਮਾਲਵਿੰਦਰ ਸਿੰਘ ਮਾਲੀ ਜੀ, ਜਿਨ੍ਹਾਂ ਨੇ ਥੋੜੇ ਸ਼ਬਦਾਂ ਦੇ ਵਿੱਚ ਬਹੁਤੀਆਂ ਗੱਲਾਂ ਕੀਤੀਆਂ ਨੇ। ਤੁਸੀਂ ਅਜਿਹੀਆਂ ਗੱਲਾਂ ਦੇ ਬਾਰੇ ਜਾਂ ਪੁਲਿਸ ਦੇ ਵਤੀਰੇ ਬਾਰੇ, ਵਰਤਾਰੇ ਬਾਰੇ ਕੀ ਸੋਚਦੇ ਹੋ? ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ? ਭਾਨਾ ਸਿੱਧੂ ਦੇ ਉੱਤੇ ਜਿਹੜੇ ਪਰਚੇ ਹੋ ਰਹੇ ਨੇ, ਤਸ਼ੱਦਦ ਵੀ ਕਹਿੰਦੇ ਕਿ ਅੰਦਰ ਕਸਟਡੀ ਦੇ ਵਿੱਚ ਹੋ ਰਿਹਾ, ਉਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤਾਂ ਤੁਸੀਂ ਵੀ ਆਪਣੇ ਆਪਣੀ ਰਾਏ, ਆਪਣੇ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ ਕਿ ਇਸ ਨੂੰ ਬਦਲਿਆ ਫਿਰ ਕਿਵੇਂ ਜਾ ਸਕਦਾ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Chandigarh.